ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਦੇ ਮੁੱਖ ਸੇਵਾਦਾਰ ਭਾਈ ਭੂਪਿੰਦਰ ਸਿੰਘ ਕਥਾ ਵਾਚਕ, ਉਹਨਾਂ ਵੱਲੋਂ ਬਜ਼ੁਰਗ ਅਤੇ ਲਾਵਾਰਿਸ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਪਿਛਲੇ ਲੰਬੇ ਸਮੇਂ ਤੋਂ ਸਵੇਰੇ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਬਜ਼ੁਰਗ ਔਰਤ, ਜਿਨ੍ਹਾਂ ਦੀ ਉਮਰ 75 ਸਾਲ ਦੀ ਹੈ, ਉਹ ਪਿਛਲੇ ਕਈ ਸਾਲਾਂ ਤੋਂ ਦਰਬਾਰ ਸਾਹਿਬ ਸਰਾਂ ਰਹਿੰਦੀ ਸੀ, ਪਰ ਮਾਤਾ ਜੀ ਦਾ ਅਚਾਨਕ ਡਿੱਗਣ ਨਾਲ ਬਾਂਹ ਟੁੱਟ ਗਈ ਹੈ। ਮਾਤਾ ਜੀ ਦੱਸਦੇ ਹਨ ਕਿ ਉਹਨਾਂ ਦੇ ਇੱਕ ਪੁੱਤਰ ਅਤੇ ਧੀ ਹੈ ਅਤੇ ਬੰਗਲੌਰ ਦੇ ਰਹਿਣ ਵਾਲੇ ਹਨ। ਭਾਈ ਭੂਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਫੋਨ ਆਇਆ ਸੀ ਤੇ ਉਹਨਾਂ ਨੂੰ ਮਾਤਾ ਜੀ ਦੇ ਬਾਰੇ ਪਤਾ ਲੱਗਿਆ। ਭੂਪਿੰਦਰ ਸਿੰਘ ਨੇ ਕਿਹਾ ਕਿ ਉਹ ਆਪਣੇ ਆਸ਼ਰਮ ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਲਿਜਾ ਕੇ ਮਾਤਾ ਜੀ ਦਾ ਇਲਾਜ ਕਰਵਾਉਣਗੇ ਅਤੇ ਮਾਤਾ ਜੀ ਦੀ ਦੇਖਭਾਲ ਕੀਤੀ ਜਾਵੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਆਸ਼ਰਮ ਦੇ ਵਿੱਚ ਕਾਫੀ ਬਜ਼ੁਰਗ ਅਤੇ ਬੱਚੇ ਹਨ, ਸਭ ਦਾ ਦੇਖਭਾਲ ਕੀਤਾ ਜਾਂਦਾ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਜੀ ਭਾਈ ਸਾਹਿਬ, ਆਪਣਾ ਨਾਮ ਦੱਸ ਦਿਓ, ਸੰਸਥਾ
ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਨਾਮ।
ਦਾਸ ਦਾ ਨਾਮ ਭੁਪਿੰਦਰ ਸਿੰਘ ਹੈ ਜੀ। ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਓਟ ਆਸ਼ੀਆਨੇ ਦੀ ਅਸੀਂ ਜਿਹੜੀ ਉਹ ਸੇਵਾ ਕਰ ਰਹੇ ਹਾਂ।
ਤੇ ਮਾਤਾ ਜੀ ਨੂੰ ਲੈਣ ਆਏ, ਠੀਕ ਹੈ।
ਮਾਤਾ ਜੀ ਨੂੰ ਰਾਤੀ ਸਾਨੂੰ ਭਾਈ ਫਤਿਹ ਸਿੰਘ ਹੁਣਾਂ ਨੇ ਫੋਨ ਕੀਤਾ ਸੀਗਾ ਤਕਰੀਬਨ ਕੋਈ 8-9 ਵਜੇ, 9 ਵਜੇ ਦੇ ਕਰੀਬ, ਤੇ ਅਸੀਂ ਅੰਮ੍ਰਿਤ ਵੇਲੇ ਸਵੇਰੇ ਆ ਗਏ ਸੀਗੇ ਮਾਤਾ ਜੀ ਨੂੰ ਲੈਣ ਵਾਸਤੇ। ਮਾਤਾ ਜੀ ਦੀ ਵਾਕਈ ਬਹੁਤ ਬੁਰੀ ਹਾਲਤ ਹੈ। ਗੁਰੂ ਰਾਮਦਾਸ ਨਿਵਾਸ ਦੇ ਵਿੱਚ ਇੱਥੇ ਦੱਸ ਰਹੀ ਹੈ ਮਾਤਾ ਆਪ, ਕਿਉਂਕਿ ਬੋਲ ਰਹੀ ਹੈ, ਪਿਛਲੇ 40 ਸਾਲ ਤੋਂ ਰਹਿ ਰਹੀ ਹੈ, ਪ੍ਰਵਾਸੀ ਹੈ ਤੇ ਪੰਜਾਬੀ ਬੋਲਦੀ ਹੈ, ਕਿਉਂਕਿ ਇੱਥੇ ਇਸ ਤੋਂ ਪਤਾ ਲੱਗਦਾ ਕਿ 40 ਸਾਲ ਵਾਕਈ ਇਹਨੂੰ ਰਹਿੰਦੀ ਨੂੰ ਇੱਥੇ ਹੋ ਚੱਲੇ ਨੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੀ ਹੀ ਸੇਵਾ ਕਰਦੇ ਸੀ। ਹੁਣ ਜਿਹੜੀ ਹਾਲਤ 'ਚ ਲੈ ਕੇ ਆ ਰਹੇ ਹਾਂ, ਗੁੱਟ ਟੁੱਟਾ ਹੈ, ਤੁਸੀਂ ਵੇਖਿਆ ਮਾਤਾ ਜੀ ਦਾ ਗੁੱਟ ਲਮਕ ਰਿਹਾ ਹੈ, ਬਹੁਤ ਬੁਰਾ ਹਾਲ ਹੈ। ਸੋ ਅਸੀਂ ਤੇਰੀ ਓਟ ਆਸ਼ੀਆਨੇ ਦੇ ਵਿੱਚ ਪਿੰਡ ਗਦਲੀ, ਜ਼ਿਲ੍ਹਾ ਅੰਮ੍ਰਿਤਸਰ ਲੈ ਕੇ ਜਾ ਰਹੇ ਹਾਂ ਮਾਤਾ ਜੀ ਨੂੰ। ਪਹਿਲਾਂ ਵੀ ਇੱਥੋਂ ਮਾਤਾ ਜੀ ਨੂੰ ਅਸੀਂ ਗੁਰੂ ਰਾਮਦਾਸ ਨਿਵਾਸ ਤੋਂ ਅਸੀਂ ਲੈ ਕੇ ਗਏ ਸੀਗੇ, ਬਹੁਤ ਬੁਰੀ ਹਾਲਤ ਸੀਗੀ। ਮਾਤਾ ਨੂੰ ਪੈਰਾਲਾਈਜ਼ ਹੋਇਆ ਸੀ, ਥੋੜ੍ਹੇ ਦਿਨ ਮਾਤਾ ਰਹੀ ਸੀ, ਫਿਰ ਬਾਅਦ ਚੜ੍ਹਾਈ ਕਰ ਗਈ ਸੀ ਉਹ ਮਾਤਾ। ਹੁਣ ਵੀ ਭਾਈ ਫਤਿਹ ਸਿੰਘ ਹੁਣੀ ਜਿਹੜੇ ਅੰਮ੍ਰਿਤ ਵੇਲੇ ਤਿੰਨ ਪਹਿਰੇ ਦੀ ਸੇਵਾ ਕਰਦੇ ਨੇ, ਇਹੋ ਹੀ ਮਾਤਾ ਨੂੰ ਲੈਟਰਿੰਗ ਬਾਥਰੂਮ ਕਰਾਉਂਦੇ ਸੀ। ਸੋ ਇਹਨਾਂ ਨੇ ਰਾਤੀ ਸਾਨੂੰ ਹੁਕਮ ਲਾਇਆ ਸੀ ਤੇ ਸਾਡੀ ਟੀਮ ਸਵੇਰੇ ਮਾਤਾ ਜੀ ਨੂੰ ਲੈਣ ਵਾਸਤੇ ਪਹੁੰਚੀ ਹੈ।
ਕੀ ਦੱਸਿਆ ਮਾਤਾ ਜੀ ਨੇ ਆਪਣੇ ਪਰਿਵਾਰ ਬਾਰੇ?
ਮਾਤਾ ਜੀ ਦੱਸਦੀ ਹੈ ਕਿ ਮੇਰਾ ਇੱਕ ਮੁੰਡਾ ਹੈ ਤੇ ਇੱਕ ਲੜਕਾ ਹੈ, ਇੱਕ ਬੇਟੀ ਹੈ, ਤਾਂ ਬੰਗਲੌਰ ਰਹਿ ਰਹੇ ਨੇ, ਹਨਾ। ਬੱਚੇ ਹਨ ਮਾਤਾ ਜੀ ਦੇ, ਪਰ ਉਹ ਇੱਕੋ ਗੱਲ ਕਹੀ ਜਾਂਦੀ ਵੀ ਗੁਰੂ ਰਾਮਦਾਸ ਪਾਤਸ਼ਾਹ ਬਹੁਤ ਚੰਗੇ ਨੇ। ਮਤਲਬ ਉਹਦੀ ਭਾਵਨਾ ਇਹ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਬਹੁਤ ਚੰਗੇ ਨੇ। ਜਦੋਂ ਬੱਚਿਆਂ ਨੇ ਨਹੀਂ ਸਾਂਭਿਆ, ਗੁਰੂ ਰਾਮਦਾਸ ਪਾਤਸ਼ਾਹ ਦਾ ਆਸਰਾ ਤੱਕ ਇੱਥੇ ਆ ਗਈ ਵਿਚਾਰੀ। ਸੋ
ਭਾਈ ਸਾਹਿਬ, ਇਹ ਵੀ ਤੇਰੀ ਓਟ ਆਸ਼ੀਆਨਾ ਕਿੰਨੇ ਚਿਰ ਦੀ ਸੇਵਾ ਕਰ ਰਹੀ ਹੈ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਜਿੱਦਾਂ?
ਸਾਡੇ ਤੇਰੀ ਓਟ ਆਸ਼ੀਆਨਾ ਵੈਸੇ ਤਾਂ ਸਾਂਝ ਚੈਰੀਟੇਬਲ ਸੁਸਾਇਟੀ ਪਿਛਲੇ 4 ਸਾਲ ਤੋਂ ਲੋਕਡਾਊਨ ਤੋਂ ਸੇਵਾ ਨਿਭਾ ਰਹੇ ਹਾਂ ਜੀ। ਸਾਡੇ ਜਿੰਨੇ ਵੀ ਮੈਂਬਰ ਨੇ ਬੜੀ ਚੜ੍ਹਦੀ ਕਲਾ ਵਾਲੇ ਨੇ, ਗੁਰੂ ਰਾਮਦਾਸ ਜੀ ਦੇ ਦਰ ਕਰਦੇ ਰਾਗੀ ਸਿੰਘ ਨੇ, ਕਥਾਵਾਚਕ ਨੇ, ਸਾਰੇ ਮੈਂਬਰ ਅਸੀਂ ਇੱਕ ਟੀਮ ਵਰਕ ਕਰਕੇ ਅਸੀਂ ਸੇਵਾ ਨਿਭਾਉਂਦੇ ਆ ਰਹੇ ਹਾਂ। ਔਰ ਸਮੇਂ-ਸਮੇਂ ਦੇ ਨਾਲ ਜਿਹੜੀ ਵੀ ਸੇਵਾ ਦੀ ਜ਼ਰੂਰਤ ਹੁੰਦੀ ਹੈ, ਲੋਕਡਾਊਨ ਤੋਂ ਲੈ ਕੇ ਹੁਣ ਤੱਕ ਅਸੀਂ ਸੇਵਾ ਨਿਭਾਉਂਦੇ ਆ ਰਹੇ ਹਾਂ। ਤੇ ਜਿਹੜੀ ਤੇਰੀ ਓਟ ਆਸ਼ੀਆਨਾ ਅਸੀਂ ਚਲਾ ਰਹੇ ਹਾਂ, ਪਿਛਲੇ 2021 ਤੋਂ ਅਸੀਂ ਇਹ ਨਵੰਬਰ ਦੇ ਮਹੀਨੇ 'ਚ ਆਰੰਭ ਕੀਤਾ ਸੀਗਾ। ਬਹੁਤ ਸਾਰੇ ਬਜ਼ੁਰਗ ਅਸੀਂ ਇੱਥੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਤੋਂ, ਇਰਦ ਗਿਰਦ ਤੋਂ, ਕੋਈ ਲੁਧਿਆਣੇ ਤੋਂ, ਕੋਈ ਇਸ ਤਰ੍ਹਾਂ ਕਰਕੇ ਸਾਰੇ ਬਜ਼ੁਰਗ ਅਸੀਂ ਲਵਾਰਸੀ ਚੁੱਕ ਕੇ ਲਿਆਉਂਦੇ ਹਾਂ।
ਭਾਈ ਸਾਹਿਬ, ਕੀ ਅਪੀਲ ਲਾਉਣੀ ਚਾਹੁੰਦੇ ਜਿਹੜੇ ਆਪਣੇ ਮਾਂ ਪਿਓ ਨੂੰ ਇਹਨਾਂ ਹਾਲਾਤਾਂ ਵਿੱਚ?
ਤੁਸੀਂ ਕਦੀ ਆਏ ਹੋ ਉੱਥੇ ਆਸ਼ੀਆਨੇ ਦੇ ਵਿੱਚ? ਜਿਹੜੇ ਬੱਚੇ ਆਪਣੇ ਮਾਂ-ਬਾਪ ਨੂੰ ਤਿਆਗ ਦਿੰਦੇ ਨੇ ਨਾ, ਜਿੱਦਾਂ ਕਹਿੰਦੇ ਨੇ ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕਮਾਪੇ ਨਹੀਂ ਹੁੰਦੇ। ਉਹ ਅੱਜ ਵੀ ਅੱਜ ਆਪਣੇ ਜਦੋਂ ਬੱਚਿਆਂ ਨੂੰ ਯਾਦ ਕਰਦੇ ਨੇ, ਭਾਵੇਂ ਉਹਨਾਂ ਨੇ ਕੁੱਟ ਕੇ ਆਪਣੇ ਘਰੋਂ ਕੱਢ ਦਿੱਤਾ, ਸੁੱਟ ਦਿੱਤਾ, ਪਰ ਜਦੋਂ ਅੱਜ ਵੀ ਉਹ ਆਪਣੇ ਬੱਚਿਆਂ ਨੂੰ ਯਾਦ ਕਰਦੇ ਨੇ ਤੇ ਉਹਨਾਂ ਦੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ, ਰੋਣ ਲੱਗ ਪੈਂਦੇ ਨੇ। ਭਾਵੇਂ ਬੱਚਿਆਂ ਪੁੱਤਰਾਂ ਨੇ ਭਾਵੇਂ ਮਾਂ-ਬਾਪ ਨੂੰ ਠੁਕਰਾ ਦਿੱਤਾ, ਪਰ ਉਹਨਾਂ ਬਜ਼ੁਰਗਾਂ ਦੀਆਂ ਜਿਹੜੀਆਂ ਆਂਦਰਾਂ ਨੇ ਉਹ ਅੱਜ ਵੀ ਉਹਨਾਂ ਬੱਚਿਆਂ ਨੂੰ ਵਿਲਕਦੀਆਂ ਨੇ, ਅੱਜ ਉਹਨਾਂ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਪਤਾ ਨਹੀਂ ਕੀ ਮਜਬੂਰੀਆਂ ਹੁੰਦੀਆਂ ਨੇ ਕਿ ਅਸੀਂ ਆਪਣੇ ਮਾਂ-ਬਾਪ ਨੂੰ ਰੋਲਣ ਵਾਸਤੇ ਬੇਸਹਾਰਾ ਕਰਕੇ ਸੁੱਟ ਦਿੰਦੇ ਹਾਂ।
ਹੋਰ ਵੀ ਕੋਈ ਇਸ ਤਰ੍ਹਾਂ ਦਾ ਹੋਵੇ ਬੇਸਹਾਰਾ ਦਾ ਤੁਹਾਡੀ ਸੰਸਥਾ ਦਾ?
ਅਗਰ ਕੋਈ, ਹਾਂਜੀ, ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਸਾਡੇ ਚੈਨਲ ਦੇ ਉੱਪਰ ਵੀ ਬਹੁਤੀ ਬਹੁਤੀ ਵੱਡੀ ਸਾਡੀ ਸੰਸਥਾ ਨਹੀਂ ਹੈ, ਨਾ ਅਸੀਂ ਬਹੁਤੀਆਂ ਵੀਡੀਓ ਅਸੀਂ ਵਾਇਰਲ ਕਰਦੇ ਹਾਂ। ਰਮਾਨ ਦੇ ਨਾਲ ਅਸੀਂ ਸੇਵਾ ਕਰ ਰਹੇ ਹਾਂ ਬਜ਼ੁਰਗਾਂ ਦੀ, ਡਾਕਟਰ ਰੱਖੇ ਨੇ ਅਸੀਂ। ਗੁਰੂ ਰਾਮਦਾਸ ਦੀ ਕਿਰਪਾ ਸਦਕਾ ਸਾਡੇ ਸਤਿਕਾਰਯੋਗ ਵੀਰ ਜੀਆਂ ਦਾ ਹੁਕਮ ਹੈ ਕਿ ਬੜੇ ਭਾਵਨਾ ਦੇ ਨਾਲ ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨੀ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ ਕਿ ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ, ਵੇਖ ਕੇ ਉੱਥੇ ਹੀ ਛੱਡ ਦਿੰਦੇ ਆ, ਇਗਨੋਰ ਕਰ ਦਿੰਦੇ ਆ। ਇਹ ਵੀਡੀਓ ਜਦੋਂ ਤੁਹਾਡੇ ਤੱਕ ਕੋਈ ਪਹੁੰਚਦੀ ਹੈ, ਕਿਸੇ ਦਰਦਮੰਦ ਦੀ, ਕਿਸੇ ਲੋੜਵੰਦ ਦੀ, ਤਾਂ ਤੁਸੀਂ ਸਮਝਿਆ ਕਰੋ ਕਿ ਵੀਡੀਓ ਮੇਰੇ ਵਾਸਤੇ ਪਹੁੰਚੀ ਹੈ, ਗੁਰੂ ਰਾਮਦਾਸ ਨੇ ਮੇਰੇ ਵਾਸਤੇ ਭੇਜੀ। ਜੇ ਅਸੀਂ ਕੁਛ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਤਾਂ ਕਰ ਦਈਏ। ਜਿਹੜੇ ਹੋਰ ਆਪਣੇ ਮਾਂ-ਬਾਪ ਨੂੰ ਛੱਡਣ ਦੀ ਤਿਆਰੀ ਕਰ ਰਹੇ ਨੇ, ਉਹ ਇਹਨਾਂ ਮਾਂ-ਬਾਪ ਦੀ ਹਾਲਤ ਵੇਖ ਕੇ ਉਹਨਾਂ ਦਾ ਤਰਸ ਤੇ ਆ ਜਾਵੇ ਕਿ ਜੇ ਮੈਂ ਆਪਣੇ ਮਾਂ-ਬਾਪ ਨੂੰ ਰੋਲਣ ਵਾਸਤੇ ਨਹੀਂ ਛੱਡਣਾ। ਦੂਸਰਾ, ਅਗਰ ਕੋਈ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਇਰਦ ਗਿਰਦ ਕੋਈ ਬੇਸਹਾਰਾ ਲਵਾਰਸ ਬਜ਼ੁਰਗ ਪਿਆ ਹੈ ਜਿਹਨੂੰ ਕੋਈ ਨਹੀਂ ਸਾਂਭ ਰਿਹਾ, ਉਹ ਸਾਡੇ ਸੰਸਥਾ ਦੇ ਨਾਲ ਸੰਪਰਕ ਕਰ ਸਕਦਾ ਹੈ ਜੀ। ਸਾਡਾ ਮੋਬਾਈਲ ਨੰਬਰ ਹੈ ਉਹ 7837748598, 7837748598 ਸਾਡੀ ਸੰਸਥਾ ਦਾ WhatsApp number ਹੈ। ਜਦੋਂ ਵੀ ਲੱਗੇ ਤੁਹਾਨੂੰ, ਛੋਟੀ ਜਿਹੀ ਵੀਡੀਓ ਬਣਾ ਕੇ ਸਾਨੂੰ ਪਾ ਦਿਓ, ਐਡਰੈਸ ਪਤਾ ਦੱਸ ਦਿਓ, ਅਸੀਂ ਉਸ ਲਾਵਾਰਸ ਨੂੰ ਚੁੱਕ ਕੇ ਆਸ਼ੀਆਨੇ ਦੇ ਵਿੱਚ ਲੈ ਕੇ ਜੋ ਉਹਨਾਂ ਦੀ ਬਣਦੀ ਸੇਵਾ ਹੈ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਜ਼ਿੰਦਗੀ ਤਾਂ ਭਾਵੇਂ ਰੁਲ ਖੁਲ ਕੇ ਇਹਨਾਂ ਵਿਚਾਰਿਆਂ ਦੀ ਬਤੀਤ ਹੋ ਰਹੀ ਹੈ, ਪਰ ਇਹਨਾਂ ਦੀ ਜਿਹੜਾ ਅੰਤ ਸਮਾਂ ਹੈ, ਜਿਹੜੇ ਕੁਝ ਕੁ ਸਵਾਸ, ਕੁਝ ਕੁ ਸਮਾਂ ਇਹਨਾਂ ਕੋਲ ਬਚਿਆ ਹੈ, ਉਹ ਚੰਗੀ ਜਗ੍ਹਾ ਤੇ ਤਾਂ ਇਹਨਾਂ ਦਾ ਬਤੀਤ ਹੋਵੇ। ਇਹ ਮਰਨ ਤਾਂ ਚੰਗੀ ਜਗ੍ਹਾ ਤੇ, ਰੁਲ ਕੇ ਤਾਂ ਸੜਕਾਂ ਤੇ ਲਵਾਰਸਾਂ ਦੀ ਤਰ੍ਹਾਂ ਤਾਂ ਨਹੀਂ ਨਾ ਮਰਨਗੇ। ਸੋ ਇਸ ਕਰਕੇ ਤੇਰੀ ਓਟ ਆਸ਼ੀਆਨਾ ਅਸੀਂ ਬਣਾਇਆ। ਬਹੁਤ ਸਾਰੇ ਹੋਰ ਵੀ ਗੁਰਸਿੱਖ ਪਿਆਰੇ ਸੇਵਾਵਾਂ ਨਿਭਾ ਰਹੇ ਨੇ, ਪਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ, ਜਦੋਂ ਵੇਖਿਆ, ਤਰਾਸਦੀ ਵੇਖੀ ਕਿ ਬਜ਼ੁਰਗਾਂ ਨੂੰ ਰੇਲਵੇ ਸਟੇਸ਼ਨ ਤੇ ਛੱਡ ਦਿੰਦੇ ਨੇ, ਪ੍ਰਵਾਸੀਆਂ ਨੂੰ ਉੱਧਰੋਂ ਚੜ੍ਹਾ ਦਿੰਦੇ ਨੇ ਵਿਚਾਰਿਆਂ ਨੂੰ, ਆਪਣੇ ਬਜ਼ੁਰਗਾਂ ਨੂੰ। ਉਹ ਰੇਲਵੇ ਸਟੇਸ਼ਨ ਵਾਲੇ ਸਫਾਈ ਸੇਵਕ ਕੱਢ ਕੇ ਪਲੇਟਫਾਰਮ ਤੇ ਰੱਖ ਦਿੰਦੇ ਨੇ, ਉੱਥੇ ਹੀ ਰੁਲ ਖੁਲ ਕੇ ਮਰ ਜਾਂਦੇ ਨੇ, ਸੜਕਾਂ ਤੇ ਛੱਡ ਜਾਂਦੇ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਦੇ ਇਰਦ ਗਿਰਦ ਛੱਡ ਜਾਂਦੇ ਨੇ। ਸੋ ਅਸੀਂ ਤੇਰੀ ਓਟ ਆਸ਼ੀਆਨਾ ਇਸੇ ਕਰਕੇ ਅਸੀਂ ਬਣਾਇਆ ਜੀ।
ਕੋਈ ਆਪਣਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਕੀ ਫਤਿਹ।
ਧੰਨ ਧੰਨ ਪਾਤਸ਼ਾਹ ਗੁਰੂ ਰਾਮਦਾਸ ਦਰ ਤੇ ਆਪ ਦੇ ਦਰ ਤੇ ਸਾਰੀ ਸੰਗਤਾਂ ਸੇਵਾ ਕਰਦੀਆਂ ਇੱਥੇ ਮਾਤਾ ਦੀ। ਮਾਤਾ ਨੂੰ ਕੋਈ ਛੱਡ ਕੇ ਕਿਸੇ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਤਿੰਨ ਵੇਲੇ ਦੀ ਸੇਵਾ ਗੁਰੂ ਸਾਹਿਬ ਕਰਾਉਂਦੇ ਨੇ।
ਹੂੰ ਹੂੰ
ਰਾਤ ਦੀ ਸੇਵਾ ਕਰਨ ਨੂੰ ਜਾਂਦੇ, ਮਹਾਰਾਜ ਕਰਾਉਂਦੇ ਨੇ। ਤੇ ਇੱਥੇ ਦਰਬਾਰ ਸਾਹਿਬ ਨੂੰ ਬੀਬੀ ਨੂੰ ਛੱਡ ਕੇ ਇੱਥੇ ਸਿੰਘ ਸੇਵਾ ਕਰਦੇ ਸੀ, ਗੁਰਸਿੱਖ ਕਰਦੇ ਸੀ।
ਹੂੰ
ਤੇ ਮਾਤਾ ਦਾ ਗੁੱਟ ਟੁੱਟਿਆ ਤੇ ਬਹੁਤ ਢਿੱਲੀ ਹੈ, ਬਿਮਾਰ ਵੀ ਰਹਿੰਦੀ ਹੈ ਤੇ ਦਿਖਦਾ ਵੀ ਨਹੀਂ, ਲੈਟਰਿੰਗ ਬਾਥਰੂਮ ਕੋਈ ਸਿੰਘ ਕਰਾ ਦਿੰਦਾ, ਕੋਈ ਹੋਰ ਕਰਾ ਦਿੰਦਾ, ਬਹੁਤ ਤੰਗ ਸੀ।
ਹੂੰ ਹੂੰ
ਤੇ ਪਹਿਲਾਂ ਵੀ ਮਾਤਾ ਨੂੰ ਛੱਡ ਕੇ ਗਏ ਸੀ ਤੇ ਬਾਬਾ ਜੀ ਨੇ ਸੇਵਾ ਕੀਤੀ ਸੀ।
ਹੂੰ।
ਤੇ ਹੁਣ ਫਿਰ ਦੂਜੀ ਵਾਰ ਮਾਤਾ ਇੱਥੇ ਦਰਬਾਰ ਛੱਡ ਕੇ ਫਿਰ ਬਾਬਾ ਜੀ ਲੈ ਕੇ ਜਾ ਕੇ
ਕਿਹੜੇ ਬਾਬਾ ਜੀ ਲੈ ਚੱਲੇ, ਕਿੱਥੇ ਲੈ ਚੱਲੇ?
ਇਹ ਆਪਣੇ ਪਿੰਡ ਨੂੰ ਲੈ ਕੇ ਸੇਵਾ ਕਰਦੇ ਬਾਬਾ ਜੀ।
ਤੇਰੀ ਓਟ ਆਸ਼ਾ ਨਾਲ
ਹਾਂ, ਤੇ ਰੋਟ ਆਸਣਾ ਤੇ ਆਸਰੇ ਤੇ ਮਹਾਰਾਜ ਦੀ ਸੇਵਾ ਬਾਬਾ ਜੀ ਕਰਦੇ ਨੇ। ਬਹੁਤ ਬੁੱਧ ਸਿੰਘ ਮਹਾਰਾਜ ਕਿਰਪਾ ਗੁਰੂ ਰਾਮਦਾਸ ਜੀ ਤੇ ਗੁਰੂ ਸਾਹਿਬ ਇਹਨਾਂ ਦੀ ਝੋਲੀ ਆਪਣੇ ਸੰਗਤਾਂ ਦੀ ਅਰਦਾਸਾਂ ਬੇਨਤੀ ਹੈ।
ਭਾਈ ਭੂਪਿੰਦਰ ਸਿੰਘ ਜੀ।
ਪਹਿਲਾਂ ਵੀ ਤੁਸੀਂ ਦੱਸਿਆ ਸੀ ਜਿਹੜੇ ਮਾਤਾ ਸੀ ਪਹਿਲਾਂ ਮਿਲੇ ਸੀ।
ਹਾਂ, ਪਹਿਲਾਂ ਵੀ ਮਾਤਾ ਨੂੰ ਇੱਥੇ ਛੱਡ ਕੇ ਸੀ, ਕੋਈ ਛੱਡ ਕੇ ਚਲੇ ਗਈ, ਸੇਵਾ ਕਰਾਈ ਸੀ ਗੁਰੂ ਸਾਹਿਬ ਹੈਂ।
ਕੀ ਦੱਸਦੀ ਮਾਤਾ ਕਿੱਥੋਂ ਦੀ ਰਹਿਣ ਵਾਲੀ ਹੈ?
ਇਹ ਮਾਤਾ ਕਿੱਥੋਂ ਦੇ ਨੇ?
ਆ ਤੋਂ ਬੈਂਗਲੌਰ ਕੀ ਦੱਸਦੇ ਨੇ, ਬੈਂਗਲੌਰ ਤੋਂ ਆਈ ਹੈ ਇੱਥੇ ਸਾਡੇ ਦੋ, ਇੱਕ ਪੁੱਤ ਇੱਕ ਧੀ ਹੈ ਉਹਦੀ।
ਹੂੰ
ਤੇ 40 ਸਾਲ ਹੋ ਗਏ ਦਰਬਾਰ ਸਾਹਿਬ ਰਹਿੰਦੀ ਹੈ ਇੱਥੇ।
ਕੀ ਹੋਇਆ ਹੱਥ ਤੇ, ਕੀ ਹੋਇਆ?
ਹੱਥ 'ਤੇ ਡਿੱਗ ਗਈ ਅਤੇ ਗੁੱਟਾ ਇੱਥੇ ਬਾਥਰੂਮ 'ਚ ਡਿੱਗ ਗਈ ਸੀ, ਟੁੱਟ ਗਈ ਬਾਂਹ, ਟੁੱਟ ਗਈ ਉਹਦੀ ਮਾਤਾ ਦੀ।
ਇਹ ਭਾਈ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੇਵਾ ਨਿਭਾ ਰਹੇ ਨੇ ਹਮੇਸ਼ਾ ਹੀ ਇਸ ਤਰ੍ਹਾਂ?
ਤੇ ਗੁਰੂ ਸਾਹਿਬ ਦੀ ਕਿਰਪਾ, ਗੁਰਸਿੱਖਾਂ ਦੀ ਸੇਵਾ ਕਰਦਾ, ਸੰਗਤਾਂ ਦੀ ਸੇਵਾ ਕਰਦੇ, ਬਹੁਤ ਗੁਰੂ ਸਾਹਿਬ ਦੀ ਕਿਰਪਾ ਇਹਨਾਂ ਦੇ। ਤੇ ਲੋਕ ਮਾਤਾ ਪਿਤਾ ਨੂੰ ਘਰੋਂ ਕੱਢ ਦਿੰਦੇ ਨੇ ਤੇ ਬਾਬਾ ਜੀ ਇੰਨੀ ਵੱਡੀ ਸੇਵਾ ਨਿਭਾ ਰਹੇ, ਗੁਰੂ ਸਾਹਿਬ ਇਹਨਾਂ ਦੀ ਝੋਲੀ ਪਰ ਬਹੁਤ ਕਿਰਪਾ ਪਾਤਸ਼ਾਹ ਦੀ। ਤਰਸ ਗੁਰੂ ਰਾਮਦਾਸ ਦਾ, ਇਹ ਸੂਰਮੇ ਭੇਜੋ ਮਹਾਰਾਜ ਗੁਰਸਿੱਖਾਂ ਦੀ ਸੇਵਾ ਕਰੇ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।